ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਮੈਂ ਪ੍ਰੀਤ ਬਾਈ। ਆਪਣੇ ਕੋਲੇ Ceramic ਹੋ ਕੇ ਗੱਡੀ ਆਈ ਵੀ ਸੀ ਜੀ। ਅਕਸਰ ਹੀ ਗੱਡੀ ਆਪਣੇ ਕੋਲੇ ਆਉਂਦੀ ਹੈ ਤੇ ਇਹਦੇ ਉੱਤੇ ਛਿੱਟ ਪਈ ਹੋਈ ਸੀਗੀ। ਇਹ ਵੀਰ ਹੋਣੀਂ ਸਾਡੇ ਤੋਂ ਪ੍ਰੀਮੀਅਮ ਵਾਸ਼ ਕਰਾਉਂਦੇ, ਉਹਨਾਂ ਨੂੰ ਪਤਾ ਹੈ ਵੀ ਜਿੱਦਾਂ Ceramic ਵਾਲੀ ਗੱਡੀ ਫੇਰ ਹੀ ਬਚਦੀ ਹੈ, ਇਦਾਂ ਆਪਾਂ ਪਾਣੀ ਪ੍ਰੈਸ਼ਰ ਦੇ ਨਾਲ ਪਹਿਲਾਂ ਡਸਟ ਨੂੰ ਸਾਰੀ ਨੂੰ ਰਿਮੂਵ ਕਰ ਦਈਏ। ਦੋ ਚੀਜ਼ਾਂ ਹੁੰਦੀਆਂ ਜੀ, ਜਿੱਥੋਂ ਡਸਟ ਰਿਮੂਵ ਹੋ ਜੇ ਤੇ ਮਾਈਕਰੋਫਾਈਬਰ ਦੇ ਵਿੱਚ ਡਸਟ ਨਾ ਆਵੇ ਤੇ ਸਵੈਲ ਮਾਰਕ ਨਹੀਂ ਪੈਂਦੇ। ਵੀਰ ਆਪਣੇ ਕੋਲੋਂ ਹਮੇਸ਼ਾ ਹੀ ਪ੍ਰੀਮੀਅਮ ਵਾਸ਼ ਕਰਾਉਂਦਾ ਹੈ, ਬਹੁਤ ਸ਼ੌਕੀਨ ਵੀਰ ਹੈ। ਸੋ ਆਪਾਂ ਇਸ ਗੱਡੀ ਦੀ ਪ੍ਰੀਮੀਅਮ ਵਾਸ਼ ਕਰ ਰਹੇ ਸੀ ਕਲੇ ਦੇ ਨਾਲ। ਕਲੇ ਦੇ ਨਾਲ ਵੀ ਜਿਹੜੀ ਛਿੱਟ ਹੈ, ਉਹ ਛਿੱਟ ਦਾ ਅਸਰ ਨਹੀਂ ਗਿਆ, ਕਿਉਂਕਿ ਛਿੱਟ ਉਹ ਚੀਜ਼ ਨੂੰ ਡੈਮੇਜ ਕਰ ਦਿੰਦੀ ਹੈ। ਕਲੇ ਸਰਫੇਸ ਸਮੂਥਨੈਸ ਲੈ ਕੇ ਆਉਂਦਾ ਹੈ, ਡੈਮੇਜ ਚੀਜ਼ ਨੂੰ ਰਿਪੇਅਰ ਨਹੀਂ ਕਰਦਾ। ਆਹ ਛਿੱਟ ਹੈ ਜਿਹੜੀ ਖਾਈ ਗਈ। ਹੈਰਾਨੀ ਉਦੋਂ ਹੁੰਦੀ ਹੈ ਜਦੋਂ ਲੋਕ Ceramic ਦੇ ਨਾਂ ਤੇ ਪੈਸੇ ਲੈ ਲੈਂਦੇ ਆ ਤੇ ਪ੍ਰੋਪਰ Ceramic ਕਰਦੇ ਹੀ ਨਹੀਂ। ਬਾਈ ਜੀ ਕਹਿੰਦੇ ਵੀ ਬਾਈ ਜੀ 25,000 ਰੁਪਈਆ ਲਿਆ ਤੇ ਸੇਮ ਡੇ ਕਰਤੀ। ਮੈਂ ਕਿਹਾ ਵੀਰੇ ਰੁਪਈਆ ਲਵਾਂਗੇ ਤੇਰੇ ਤੋਂ 18,000 ਤੇ 3 ਦਿਨਾਂ ਬਾਅਦ ਦੇਵਾਂਗੇ। ਬੜਾ ਹੈਰਾਨ ਹੋਇਆ, ਕਹਿੰਦਾ ਬਾਈ ਜੀ 18,000 ਤਾਂ ਠੀਕ ਹੈ, 3 ਦਿਨ ਕਿਉਂ ਲਾਉਣੇ ਆ, ਉਹਨਾਂ ਨੇ ਤਾਂ ਸੇਮ ਡੇ ਹੀ ਦੇਤਾ। ਮੈਂ ਕਿਹਾ ਭਾਜੀ ਵਾਸ਼ਿੰਗ ਤੇ 3 ਘੰਟੇ ਲੱਗ ਜਾਂਦੇ ਆ, ਇਹਨੂੰ ਕੱਟ ਕਰਨਾ ਹੈ, ਫਿਰ ਪਾਲਿਸ਼ ਕਰਨਾ ਹੈ, ਫਿਰ ਬੜਾ ਪ੍ਰੋਸੈਸ ਹੁੰਦਾ ਹੈ। ਇਸ ਗੱਡੀ ਦੀ ਅੱਜ ਵੀ ਇਹਦੇ ਉੱਪਰ ਆਸੇ-ਪਾਸੇ ਪਲਾਸਟਿਕ ਪੇਂਟ ਤੇ ਕੰਪਾਊਂਡ ਫਸੀ ਹੋਈ ਸੀਗੀ। ਸੋ ਆਪਾਂ ਇੱਕ ਬਾਈ ਜੀ ਨੂੰ ਡੈਮੋ ਦੇ ਕੇ, ਤੇ ਉਹ ਕਹਿੰਦੇ ਜੀ ਇੱਕ ਦੋ ਵਿਆਹ ਵੇਖਣੇ ਆ। ਮੈਂ ਕਿਹਾ ਟੇਪਾਂ ਟੂਪਾਂ ਪਹਿਲਾਂ ਲਾ ਲਓ, ਮੁੜ ਕੇ ਨਹੀਂ ਆਪਾਂ ਲਾਉਣ ਦਿੰਦੇ ਤੁਹਾਨੂੰ। ਇੱਕ ਟੇਪਾਂ ਨਾ, ਟੇਪਿੰਗ ਨਾ ਕਰਵਾਇਆ ਕਰੋ, ਜਦੋਂ ਟੇਪਿੰਗ ਉਤਾਰਦੇ ਆ ਨਾ ਤੇ Ceramic damage ਹੁੰਦੀ ਹੈ। ਤੁਸੀਂ ਟੇਪਾਂ ਲਾਹ ਦਿੰਦੇ ਹੋ ਤੇ ਮੁੜ ਕੇ ਮਿੱਟੀ ਪੈ ਜਾਂਦੀ ਹੈ। ਫਿਰ ਜਦੋਂ ਕੋਈ 200-250 ਰੁਪਈਆ ਐਕਸਟਰਾ ਪੈਸੇ ਮੰਗਦਾ ਹੈ, ਇਹ ਬਾਈ ਦੀ ਨਹੀਂ ਗੱਲ ਕਰਦਾ, ਵੈਸੇ ਗੱਲ ਕਰਦਾ, ਉਹਦੇ ਯਾਰ ਵਾਸ਼ਿੰਗ ਦੇ ਵਿੱਚ ਫਿਰ ਤੁਸੀਂ ਐਕਸਟਰਾ ਕਿਉਂ ਲੈਂਦੇ ਹੋ? ਮਿਹਨਤ ਐਕਸਟਰਾ ਹੋ ਜਾਂਦੀ ਹੈ, ਕੈਮੀਕਲ ਉਹ ਟੇਪਾਂ ਨੂੰ ਡਾਊਨ ਕਰ ਦਿੰਦਾ। ਚਲੋ ਇਹ ਮਸਲਾ ਨਹੀਂ, ਆਪਾਂ ਇਹ ਗੱਡੀ ਨੂੰ Ceramic ਕਰਨੀ ਹੈ। ਹੁਣ ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਲਓ, ਸਿਲੀਕੋਨ ਪਾਲਿਸ਼ ਮਾਰ ਕੇ। ਹਮੇਸ਼ਾ Ceramic ਗੱਡੀ ਨੂੰ ਇੱਕ ਜ਼ਰੂਰ ਧਿਆਨ ਰੱਖਿਆ ਕਰੋ, ਇਹਨੂੰ ਪ੍ਰੀਮੀਅਮ ਵਾਸ਼ ਇੱਕ ਵਾਰੀ ਕਰਵਾ ਲਿਆ ਕਰੋ, ਇਹਦੇ ਉੱਪਰ ਪਾਲਿਸ਼ ਫਿਰਦੀ ਰਵੇ, ਜਿਵੇਂ ਮੈਂ ਕੰਮ ਕਰ ਰਿਹਾ। ਮੈਂ ਆਪਣੀ ਵਰਕਸ਼ਾਪ ਦਾ ਹਾਂ ਜੀ ਮਾਲੀ। ਕਹਿੰਦੇ ਮਾਲੀ ਦਾ ਕੰਮ ਬੂਟੇ ਨੂੰ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਉਸ ਮੌਲਾ ਦਾ ਕੰਮ ਹੈ ਫਲ ਤੇ ਫੁੱਲ ਦੇਣਾ, ਫਲ ਫੁੱਲ ਲਾਵੇ ਚਾ ਨਾ ਲਾਵੇ। ਦੋਸਤੋ, ਮਿਹਨਤ ਕਰੀਏ ਤੇ ਰੰਗ ਲੈ ਕੇ ਆਉਂਦੀ ਹੈ, ਉਹ ਮਾਲਕ ਵੀ ਹਮੇਸ਼ਾ ਖੁਸ਼ ਰਹਿੰਦਾ ਹੈ। ਆਜੋ ਵੀਰ ਹੋਣਾਂ ਨੂੰ ਪੁੱਛਦੇ ਹਾਂ ਕੀ ਰਿਜ਼ਲਟ ਮਿਲਿਆ।
ਸੋ ਸਰ, ਦੇ ਮਾਲੀ ਦਾ ਕੰਮ ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ ਸਾਨੂੰ।
ਪਹਿਲਾਂ Ceramic ਕਰਵਾਈ ਸੀ, ਤੁਹਾਨੂੰ ਆਨੰਦ ਆਇਆ?
ਨਹੀਂ, ਮੈਂ ਸੋਚ ਰਿਹਾ ਕਿ ਦੁਬਾਰਾ ਕਰਾਓ।
ਕੋਈ ਗੱਲ ਨਹੀਂ ਬਾਈ ਜੀ, ਜੀ ਸਦਕੇ ਜਦੋਂ ਮਰਜ਼ੀ ਛੱਡ ਦਿਓ। ਐਕਚੁਅਲੀ ਕੀ ਹੈ, ਲੋਕ ਨਾ ਪ੍ਰਾਈਸ ਦੇ ਨਾਲ ਕੰਪਰੋਮਾਈਜ਼ ਕਰਨ ਲੱਗ ਪਏ।
ਹਾਂਜੀ।
ਆਪ ਜਿੰਨੇ ਵਾਰੀ ਤੁਸੀਂ ਕਰਾ ਕੇ ਲਗੇ ਹੋ, ਆਪਾਂ ਸਿਲੀਕੋਨ ਪਾਲਿਸ਼ ਮਾਰ ਦਿੰਦੇ ਆ ਜੀ, ਸਮੂਥਨੈਸ ਵੱਧ ਜਾਂਦੀ ਹੈ। ਹਾਂਜੀ। ਜਿੱਦਾਂ ਲਾਓਗੇ, ਆਪਾਂ ਪਰਫੈਕਟ ਕਰਕੇ ਦੇਵਾਂਗੇ, ਇਸ ਤੋਂ ਵੀ ਜ਼ਿਆਦਾ ਸਮੂਥ।
ਹਾਂਜੀ।
Thank you ਭਾਜੀ।
Thank you.